ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਸਾਡੇ YouTube channel ਤੇ ਤੁਹਾਡਾ। ਇਹ ਤੁਸੀਂ ਦੇਖ ਰਹੇ ਹੋ ਜੀ, ਇਹ ਸਲੈਂਸਰ ਲੈ ਕੇ ਆਏ ਸੀ ਆਪਣੇ ਕਸਟਮਰ। ਉਹਨਾਂ ਦੀ ਸੀਗੀ ਖੁਆਇਸ਼ ਕਿ ਅਸੀਂ ਇਹ ਘੁੰਮਣ ਵਾਲਾ ਸਲੈਂਸਰ ਲਾਉਣਾ। ਇਹਦੇ ਸਟਾਕ ਸਲੈਂਸਰ ਪਹਿਲਾਂ ਫਿਟਿੰਗ ਕੀਤਾ ਹੋਇਆ ਸੀ ਤੇ ਫਿਰ ਆਪਾਂ ਇਹ ਫਿਟਿੰਗ ਕਰਕੇ ਦਿੱਤਾ ਜੀ ਉਹਨਾਂ ਨੂੰ। ਐਲ ਬੈਂਡ ਦੇ ਨਾਲ 90 ਡਿਗਰੀ ਬੈਂਡ ਹੁੰਦਾ ਜੀ, ਤੇ ਇਹ ਫਿਰ ਘੁੰਮਦਾ ਫਿਟਿੰਗ ਕਰਕੇ ਦਿੱਤਾ। ਇਹਦੇ ਨਾਲ ਸਾਊਂਡ ਵੱਧਦੀ ਨਹੀਂ ਜੀ, ਜੋ ਓਰੀਜਨਲ ਸਾਊਂਡ ਓਨੀ ਰਹਿੰਦੀ ਆ। ਇਹ ਤੁਸੀਂ ਦੇਖ ਸਕਦੇ ਆ, ਸਲਾਂਸਰ ਸਾਰਾ ਫਿਟਿੰਗ ਕੀਤਾ ਹੋਇਆ ਪਹਿਲਾਂ। ਇਹਦੀ ਆਵਾਜ਼ ਸਟਾਕ ਵਾਲੀ ਆਪਾਂ ਕੀਤੀ ਸੀ ਓਰੀਜਨਲ ਟਾਈਪ, ਤੇ ਉੱਪਰਲੇ ਪਾਸੋਂ ਆਪਾਂ ਫਲੈਂਜ ਤੋਂ ਕੰਪਲੀਟ ਕੀਤਾ ਜੀ, ਫਲੈਂਜ ਲਾ ਕੇ ਨਾਲ ਫਲੈਕਸੀਬਿਲਟੀ, ਤੇ ਆਪਾਂ ਬਾਕੀ ਸਾਰਾ ਫਿਟਿੰਗ ਕੀਤਾ। ਸੈਂਟਰ 'ਚ ਵੀ ਫਲੈਂਜ ਹੁੰਦੀ, ਪਰ ਉਹਨਾਂ ਦੀ ਸੀ ਵੀ ਸਾਨੂੰ ਸੈਂਟਰ 'ਚ ਫਲੈਂਜ ਨਹੀਂ ਚਾਹੀਦੀ, ਇਸ ਕਰਕੇ ਫਲੈਂਜ ਆਪਾਂ ਸੈਂਟਰ ਤੇ ਲਾਈ ਨਹੀਂ। ਤੇ ਇਹਦੀ ਹੁਣ ਤੁਹਾਨੂੰ ਆਪਾਂ ਸਾਊਂਡ ਵੀ ਸੁਣਾ ਦਿੰਦੇ ਹਾਂ ਜੀ ਥਰੋਟਲ ਕਰਕੇ।